ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਦੇ ਘਰ ਠੀਕ ਠਾਕ ਹੋਵੋਗੇ। ਅਸੀਂ ਵੀ ਆਪਦੇ ਘਰ ਠੀਕ ਠਾਕ ਹਾਂ। ਮਿਲੇ ਹਾਂ ਜੀ ਅੱਜ ਇੱਕ ਨਵੇਂ ਬਲੌਗ ਦੇ ਨਾਲ, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਹਾਂਜੀ, ਇਹ ਦਿਨ ਸੀ ਵੀਰਵਾਰ ਦਾ ਅਤੇ ਮੋਰਨਿੰਗ ਦਾ ਟਾਈਮ ਸੀ। ਇੱਥੇ ਆਪਾਂ ਸਵੇਰੇ ਉੱਠ ਕੇ ਬਸ ਨਹਾ ਧੋ ਕੇ ਅਤੇ ਆਪਦਾ ਉਹ ਕਰ ਲਿਆ ਸੀ। ਫਤਿਹ ਦੇ ਪਾਪਾ ਨਿਤਨੇਮ ਕਰ ਰਹੇ ਸੀ, ਮੰਮੀ ਗਏ ਹੋਏ ਸੀ ਗੁਰਦੁਆਰਾ ਸਾਹਿਬ। ਮੈਂ ਕਿਹਾ ਵੀ ਨਾਲੇ ਮੈਂ ਪਾਣੀ ਪੀਂਦੀ ਹਾਂ ਗਰਮ, ਨਾਲ ਹੀ ਮੇਰੀ ਚਾਹ ਰੱਖੀ ਹੋਈ ਸੀ। ਮੈਂ ਕਿਹਾ ਚਾਹ ਬਣਾਉਂਦੇ ਹਾਂ। ਮੈਂ ਕਿਹਾ ਚਲੋ ਅੱਜ ਦੀ ਸ਼ੁਰੂਆਤ ਬਲੌਗ ਦੀ ਕਰਦੇ ਹਾਂ, ਕਿਉਂਕਿ ਹੋਰ ਕਾਫੀ ਚੀਜ਼ਾਂ ਤੋਂ ਮਤਲਬ ਆਪਾਂ ਬਲੌਗ ਸਟਾਰਟ ਕੀਤਾ ਹੋਇਆ, ਕਦੇ ਸਾਫ਼ ਸਫਾਈ ਤੋਂ, ਕਦੇ ਵਿਹੜੇ ਤੋਂ, ਕਦੇ ਕਿਤੋਂ, ਮਤਲਬ ਅਰਲੀ ਮੋਰਨਿੰਗ ਤੋਂ ਨਹੀਂ ਕੀਤਾ ਹੈਗਾ ਕਦੇ।
ਮਾਰਨਿੰਗ ਤੋਂ।
ਮੈਂ ਕਿਹਾ ਚਲੋ ਅੱਜ ਅਰਲੀ ਮੋਰਨਿੰਗ ਤੋਂ ਹੀ ਸਟਾਰਟ ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਹਾਂਜੀ, ਇੱਥੇ ਮੈਂ ਗੁਰੂ ਘਰ ਮਤਲਬ ਹਜੇ ਜਾਣਾ ਸੀ, ਕਿਉਂਕਿ ਸਾਰੇ ਮਤਲਬ ਇਹ ਹੁੰਦਾ ਵੀ ਜਿਵੇਂ ਮੈਂ ਵੀ ਜਾਣਾ ਹੁੰਦਾ, ਮੰਮੀ ਨੇ ਵੀ ਜਾਣਾ ਹੁੰਦਾ ਅਤੇ ਫਤਿਹ ਦੇ ਪਾਪਾ ਵੀ ਮਤਲਬ ਜਾਂਦੇ ਨੇ। ਚਲੋ ਇਹ ਆ ਵੀ ਕਹਿੰਦੇ ਹੁੰਦੇ ਨੇ ਆਪਾਂ ਜਾਣ ਵਾਲੇ ਨਹੀਂ ਹੈਗੇ, ਪਰਮਾਤਮਾ ਬੁਲਾਉਣ ਵਾਲਾ। ਬਸ ਇਹੀ ਖੁਸ਼ਕਿਸਮਤੀ ਆ ਕਿ ਪਰਮਾਤਮਾ ਸਾਨੂੰ ਆਪਦੇ ਦਰ 'ਤੇ ਬੁਲਾਉਂਦੇ ਨੇ, ਹੈ ਨਾ। ਇਹ ਤੋਂ ਬੜੀ ਹੋਰ ਕੀ ਖੁਸ਼ੀ ਦੀ ਗੱਲ ਹੋ ਸਕਦੀ ਆ, ਕਿਸਮਤ ਦੀ ਕੀ ਗੱਲ ਹੋ ਸਕਦੀ ਹੈ ਨਾ। ਮੈਂ ਕਿਹਾ ਚਲੋ ਫਿਰ ਮੈਨੂੰ ਇਹ ਹੁੰਦਾ ਵੀ ਚਾਹ ਬਣਾ ਕੇ ਨਾ ਤਾਂ ਮੰਮੀ ਨੂੰ ਚਾਹ ਦਿੱਤੀ ਜਾਂਦੀ ਆ ਵੀ, ਨਾਲੇ ਫਿਰ ਚਲੋ ਆਪਦਾ ਨਾ ਜਿਹਦਾ ਜਿਹਦਾ ਜੀਅ ਕਰਦਾ ਉੱਦਾਂ ਪੀ ਲੈਂਦੇ ਨੇ ਚਾਹ। ਤਾਂ ਕਰਕੇ ਫਿਰ ਇੱਥੋਂ ਆਪਾਂ ਅੰਦਰ ਦਾ ਹੀ ਸਾਫ਼ ਸਫਾਈ ਕਰ ਲਈ ਸੀ। ਉਸ ਤੋਂ ਬਾਅਦ ਫਿਰ ਮੈਂ ਲੱਗੀ ਸੀ ਬਾਹਰੋਂ। ਮੈਂ ਕਿਹਾ ਚੱਲ ਅੱਜ ਵਿਹੜਾ, ਹੁਣ ਇਹ ਹੋ ਜਾਂਦਾ ਨਾ ਵੀ ਅਗਰ ਸੁਬਾਹ ਮਤਲਬ ਪਹਿਲਾਂ ਵਿਹੜੇ ਨੂੰ ਲੱਗਦੇ ਨਾ ਤਾਂ ਥੋੜ੍ਹੀ ਜਿਹੀ ਠੰਡ ਵੱਧ ਲੱਗਦੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਵਿਹੜਾ ਵੱਡਾ ਹੈ ਅਤੇ ਠੰਡ ਵੀ ਵੱਧ ਲੱਗਦੀ ਆ, ਕਿਉਂਕਿ ਖੁੱਲ੍ਹੀ ਜਗ੍ਹਾ ਦੇ ਵਿੱਚ ਕਹਿੰਦੇ ਹੁੰਦੇ ਨੇ ਠੰਡ ਥੋੜ੍ਹੀ ਜਿਹੀ ਜ਼ਿਆਦਾ ਮਹਿਸੂਸ ਹੁੰਦੀ ਆ। ਤਾਂ ਕਰਕੇ ਸਿਲੰਡਰ ਆਪਾਂ ਲਿਆ ਸੀ ਹੁਣੇ ਹੁਣੇ, ਸਿਲੰਡਰ ਲੈ ਕੇ ਰੱਖ ਲਿਆ ਸੀ, ਪਰ ਹਜੇ ਉਹ ਆਪਦੇ ਟਿਕਾਣੇ ਸਿਰ ਨਹੀਂ ਸੀ ਪਹੁੰਚਿਆ, ਇੱਥੇ ਰੱਖਿਆ ਹੋਇਆ ਸੀ। ਮੈਂ ਕਿਹਾ ਚੱਲ ਵਿਹੜੇ ਦਾ ਸਾਫ਼ ਸਫਾਈਆ ਕਰਕੇ ਫੇਰ ਦੇਖਦੇ ਹਾਂ ਅੱਗੇ ਦੇ ਹੋਰ ਕੰਮ ਕਾਰ ਵੀ ਕੀ ਕਰਨੇ ਨੇ। ਇੱਕ ਤਾਂ ਇਹ ਸੀ ਵੀ ਕੱਲ੍ਹ ਧੁੱਪ ਬਹੁਤ ਜ਼ਿਆਦਾ ਵਧੀਆ ਨਿਕਲੀ ਸੀ, ਜੋ ਕੱਪੜੇ ਬਹੁਤ ਹੱਦ ਤੱਕ ਤਾਂ ਤਕਰੀਬਨ ਸੁੱਕ ਗਏ ਸੀ, ਜੋ ਥੋੜ੍ਹੇ ਬਹੁਤੇ ਮਤਲਬ ਰਹਿ ਗਏ ਸੀਗੇ ਉਹ ਮੈਂ ਕਿਹਾ ਵੀ ਨਾਲੇ ਫਿਰ ਉਹ ਬਾਹਰ ਸੁੱਕਣੇ ਪਾਉਂਦੇ ਹਾਂ।
ਅਤੇ ਕੁਛ ਨਾ ਦਿਨ ਠੰਡ ਕਰਕੇ ਇਹ ਹੋ ਜਾਂਦਾ, ਜਿਵੇਂ ਹੁਣ ਸਵੇਰੇ ਵੀ ਥੋੜ੍ਹਾ ਜਿਹਾ ਟਾਈਮ ਜਲਦੀ ਜਲਦੀ, ਕੁਛ ਠੰਡ ਕਰਕੇ ਪਤਾ ਵੀ ਨਹੀਂ ਲੱਗਦਾ ਹੈਗਾ ਕਦੋਂ ਦਿਨ ਲੰਘ ਜਾਂਦਾ, ਕਿਉਂਕਿ ਆਪਣੇ ਕੰਮ ਕਾਰ ਤਾਂ ਉਹੀ ਨੇ, ਪਰ ਇਹ ਹੋ ਜਾਂਦਾ ਨਾ ਵੀ ਸਰਦੀਆਂ ਦੇ ਵਿੱਚ ਦਿਨ ਛੋਟੇ ਹੋ ਜਾਂਦੇ ਨੇ, ਕੁਛ ਠੰਡ ਜ਼ਿਆਦਾ ਕਰਕੇ ਥੋੜ੍ਹਾ ਜਿਹਾ ਮੋਰਨਿੰਗ ਟਾਈਮ ਲੇਟ ਹੋ ਜਾਂਦਾ ਏ। ਬਟ ਸਾਡਾ ਤਾਂ ਹੋ ਜਾਂਦਾ ਏ, ਚਲੋ ਹੋਰ ਤਾਂ ਨਹੀਂ ਆਪਾਂ ਨੂੰ ਪਤਾ ਹੈਗਾ ਵੀ ਜੀ ਵੀ ਹੋਰ ਦਾ ਵੀ ਕਿਸੇ ਦਾ ਮਤਲਬ ਇੱਦਾਂ ਲੇਟ ਹੁੰਦਾ ਕੰਮ ਕਾਰ ਠੰਡ ਦਾ ਕਾਰਨ ਕਰਕੇ ਵੀ। ਜੀ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲੋ ਕੰਮ ਕਰਕੇ ਵੀ ਫੇਰ ਦੇਖਦੀ ਹਾਂ ਅਗਰ ਕੋਈ ਐਕਸਟਰਾ ਕੰਮ ਹੋ ਸਕਿਆ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਦੇਖਦੀ ਹਾਂ ਵੀ ਕੁਛ ਬਣਾਉਂਦੀ ਹਾਂ ਅੱਜ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਇਹੀ ਹੁੰਦਾ ਹੈ ਨਾ ਵੀ ਗਰਮੀਆਂ 'ਚ ਤਾਂ ਨਹੀਂ ਕੁਛ ਖਾ ਹੁੰਦਾ, ਪਰ ਸਰਦੀਆਂ ਦੇ ਵਿੱਚ ਵਧੀਆ ਲੱਗਦਾ ਠੰਡ 'ਚ ਬੈਠੇ। ਇੱਥੇ ਫਿਰ ਮੈਂ ਬਣਾਉਣ ਲੱਗ ਗਈ ਸੀ, ਮੈਂ ਕਿਹਾ ਵੀ ਤਿਲਾਂ ਦੀ ਗੱਚਕ ਬਣਾਉਂਦੇ ਹਾਂ ਅੱਜ। ਮੈਂ ਕਿਹਾ ਵੀ ਚਲੋ, ਵੈਸੇ ਮੈਂ ਆਮ ਵੀ ਬਣਾ ਲੈਂਦੀ ਹੁੰਦੀ ਹਾਂ, ਥੋੜ੍ਹੀ ਬਣਾਉਂਦੀ ਹੁੰਦੀ ਹਾਂ, ਕਿਉਂਕਿ ਬਣਾਉਂਦੇ ਹੀ ਰਹਿੰਦੇ ਹੁੰਦੇ ਹਾਂ। ਅੱਜ ਮੈਨੂੰ ਇਹ ਸੀ, ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਨਾਲੇ ਬਣਾਉਂਦੀ ਹਾਂ। ਇੱਥੇ ਮੈਂ ਮਤਲਬ ਲਿਆ ਸੀਗਾ ਮੁੱਲ ਦਾ ਗੁੜ ਸੀ, ਕੁਛ ਮੇਰਾ ਜਿਹੜਾ ਘਰ ਸੀਗਾ ਗੁੜ ਉਹ ਵੀ ਰੱਖਿਆ ਹੋਇਆ ਸੀ। ਮੈਂ ਕਿਹਾ ਤੁਹਾਨੂੰ ਦੋਨੋਂ ਤਰ੍ਹਾਂ ਨਾਲ ਦਿਖਾਉਂਦੇ ਹਾਂ ਵੀ ਕਿਵੇਂ ਕਿਵੇਂ ਬਣੇ। ਇੱਥੇ ਮੈਂ ਗੁੜ ਨੂੰ ਮੈਲਟ ਕਰ ਲਿਆ ਸੀ ਥੋੜ੍ਹਾ ਜਿਹਾ, ਫਿਰ ਉਹਦੇ ਵਿੱਚ ਪਾਣੀ ਪਾਵਾਂਗੇ ਹਲਕਾ ਜਿਹਾ, ਕਿਉਂਕਿ ਨਹੀਂ ਫਿਰ ਥੋੜ੍ਹਾ ਜਿਹਾ ਉਹ ਹੋ ਜਾਂਦਾ ਏ ਥੱਲੇ। ਅਤੇ ਥੋੜ੍ਹਾ ਜਿਹਾ ਪਾਉਂਦੀ ਹੁੰਦੀ ਹਾਂ ਮੈਂ ਘਿਓ, ਉਹ ਤਾਂ ਮੈਂ ਵੈਸੇ ਹੀ ਜਾਣੀ ਪਾ ਲੈਂਦੀ ਹੁੰਦੀ ਹਾਂ। ਮੈਨੂੰ ਇਹ ਹੁੰਦਾ ਵੀ ਚਲੋ ਆਪਾਂ ਘਰੇ ਬਣਾਉਂਦੇ ਹਾਂ, ਚਲੋ ਉੱਦਾਂ ਤਾਂ ਪਤਾ ਨਹੀਂ ਮੁੱਲ ਦੀਆਂ 'ਚ ਕੀ ਪਾਉਂਦੇ ਨੇ, ਕਿਵੇਂ ਬਣਾਉਂਦੇ ਨੇ, ਵੀ ਚਲ ਇੱਕ ਚਮਚੇ ਨਾਲ ਚੱਲ ਐਂ ਹੁੰਦਾ ਕੁਛ ਜ਼ਿਆਦਾ ਨਹੀਂ ਹੈਗਾ ਜਾਂ ਥੋੜ੍ਹਾ ਨਹੀਂ ਹੈਗਾ। ਜਦੋਂ ਨਾ ਮਤਲਬ ਗੁੜ ਚੰਗੀ ਤਰ੍ਹਾਂ ਮੈਲਟ ਹੋ ਜਾਵੇ, ਉਹਦੇ ਵਿੱਚ ਮਤਲਬ ਇੱਕ ਚਮਚਾ ਘਿਓ ਦਾ ਪਾ ਦਿਓ। ਅਗਰ ਤੁਸੀਂ ਹੈ ਨਾ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾਉਣਾ, ਉਹਨੂੰ ਹਿਲਾਵੋ ਅਤੇ ਜਦੋਂ ਮਤਲਬ ਉਹਨੂੰ ਇੱਦਾਂ ਨਾ ਆਪਣੇ ਹੱਥ ਨਾਲ ਲਾ ਕੇ ਦੇਖ ਲਿਓ ਵੀ ਉਹਦੀ ਇੱਕ ਤਾਰ ਬਣਦੀ ਆ। ਅਗਰ ਇੱਕ ਤਾਰ ਬਣਦੀ ਆ ਨਾ ਤਾਂ ਤੁਹਾਡੀ ਐਨ ਮਤਲਬ ਪਰਫੈਕਟ ਆ ਉਹ ਚੀਜ਼, ਚਾਸ਼ਨੀ, ਉਹਦੇ ਵਿੱਚ ਤੁਹਾਡੀ ਗੱਚਕ ਬਣੂਗੀ ਉਹ ਬਣੂਗੀ, ਇਹ ਚੀਜ਼ ਦੀ ਗਰੰਟੀ ਆ। ਅਗਰ ਉਹ ਚੀਜ਼ ਨਹੀਂ ਹੈਗੀ ਸਹੀ, ਮਤਲਬ ਇੱਕ ਤਾਰ ਨਹੀਂ ਬਣਦੀ ਜਾਂ ਇੱਕ ਤਾਰ ਤੋਂ ਵੱਧ ਬਣਦੀਆਂ ਨੇ, ਫਿਰ ਉਹ ਚੀਜ਼ ਦੀ ਥੋੜ੍ਹੀ ਦਿੱਕਤ ਆ ਸਕਦੀ ਆ। ਬਸ ਇੰਨਾ ਹੀ ਇਹਦਾ ਧਿਆਨ ਰੱਖਣ ਦਾ, ਹੋਰ ਕੁਛ ਨਹੀਂ। ਮੈਂ ਨਾ ਇੱਥੇ ਤਿਲ ਫਰਾਈ ਕਰਕੇ ਰੱਖੇ ਹੋਏ ਸੀਗੇ। ਬਸ ਜਦੋਂ ਆਪਣੀ ਚਾਸ਼ਨੀ ਤਿਆਰ ਹੋ ਗਈ, ਉਹਦੇ ਵਿੱਚ ਜਦੋਂ ਤਿਲ ਪਾਓ, ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮੈਂ ਇਹਦੇ ਥੱਲੇ ਘਿਓ ਲਗਾ ਲਿਆ ਸੀ ਥੋੜ੍ਹਾ ਜਿਹਾ, ਫਿਰ ਇਹਨੂੰ ਚੰਗੀ ਤਰ੍ਹਾਂ ਕਰਤਾ ਸੈੱਟ। ਹੁਣ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਦੋ ਕਲਰ ਨੇ, ਮਤਲਬ ਜਿਹੜਾ ਡਾਰਕ ਕਲਰ ਆ ਉਹ ਘਰ ਦੇ ਗੁੜ ਦਾ ਏ, ਇਹ ਜਿਹੜੀ ਵਾਈਟ ਕਲਰ ਦੀ ਆ ਇਹ ਮੁੱਲ ਵਾਲੇ ਗੁੜ ਦੀ ਆ। ਜਾਣੀ ਇਹਦੇ ਵਿੱਚ ਥੋੜ੍ਹੀ ਜ਼ਿਆਦਾ ਵਾਈਟ ਆ, ਉੱਦਾਂ ਮਤਲਬ ਰੀਅਲ 'ਚ ਇੰਨੀ ਜ਼ਿਆਦਾ ਨਹੀਂ ਸੀ, ਥੋੜ੍ਹੀ ਹਲਕੀ ਸੀ। ਇਹਨੂੰ ਨਾ ਜਦੋਂ ਥੋੜ੍ਹੀ ਜਿਹੀ ਹਲਕੀ ਕੋਸੀ ਆ, ਉਦੋਂ ਹੀ ਤੁਸੀਂ ਇਹਦੇ ਵਿੱਚ ਕਰਦ ਫੇਰ ਕੇ ਰੱਖ ਸਕਦੇ ਹੋ। ਇਹ ਦੇਖੋ, ਫਤਿਹ ਛੇੜ ਕੇ ਦੇਖਦਾ ਸੀਗਾ, ਕਹਿੰਦਾ ਮੰਮਾ ਲਿਆ ਦੇਖਾਂ ਤਾਂ ਚੱਲ। ਮੈਂ ਕਿਹਾ ਵੀ ਪੁੱਤ ਹਜੇ ਪੂਰੀ ਤਰ੍ਹਾਂ ਮਤਲਬ ਉਹ ਨਹੀਂ ਹੈਗੀ, ਵੀ ਹਜੇ ਥੋੜ੍ਹੀ ਜਿਹੀ ਹਲਕੀ ਗਰਮ ਆ, ਠੰਡੀ ਨਹੀਂ ਹੋਈ ਹੈਗੀ। ਵੀ ਜਦੋਂ ਠੰਡੀ ਹੋ ਗਈ ਨਾ, ਫਿਰ ਇਹ ਮਤਲਬ ਸੌਖੀ ਰਹਿੰਦੀ ਆ ਆਪਾਂ ਨੂੰ, ਕਿਉਂਕਿ ਤੁਸੀਂ ਬਣਾ ਕੇ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਜਦ ਨੂੰ ਮੈਂ ਹਜੇ ਇਹ ਬਣਾ ਕੇ ਹਟੀ ਸੀ, ਜਦ ਨੂੰ ਦਿੱਤਾ surprise ਆਪਾਂ ਨੂੰ ਮਾਸੀ ਜੀ ਉਹਨਾਂ ਨੇ। ਐਕਚੁਅਲੀ ਸਾਨੂੰ ਪਤਾ ਨਹੀਂ ਸੀਗਾ, ਉਹਨਾਂ ਨੇ ਬਸ ਨੇੜੇ ਆ ਕੇ ਹੀ ਫੋਨ ਕੀਤਾ, ਕਹਿੰਦੇ ਅਸੀਂ ਆਉਂਦੇ ਹਾਂ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਹੈ ਨਾ। ਇਹ ਨੇ ਸਾਡੇ ਮਾਸੜ ਜੀ, ਮਤਲਬ ਇੱਧਰੋਂ ਸਹੁਰਿਆਂ ਕੰਨੀਓ। ਇਹਨਾਂ ਦਾ ਮਾਸੀ ਜੀ ਦਾ ਵੀ, ਮਾਸੜ ਜੀ ਦਾ ਵੀ ਬਹੁਤ ਵਧੀਆ ਸੁਭਾਅ ਏ। ਅਤੇ ਇਹ ਵੀ ਆਏ ਸੀਗੇ ਐਕਚੁਅਲੀ ਮੰਮੀ ਦੀ ਖਬਰਸਾਰ ਨੂੰ, ਹੈ ਨਾ, ਕਿਉਂਕਿ ਚਲੋ ਇਹ ਆ ਹੈ ਨਾ, ਨਵਾਂ ਸਾਲ ਦੇ ਵਿੱਚ ਵਧੀਆ ਆਉਣਾ ਜਾਣਾ ਜਿਹਾ ਹੈ ਨਾ, ਕਦੇ ਕੋਈ ਕਦੇ ਕੋਈ ਵਧੀਆ ਲੱਗਦਾ। ਉਹਨਾਂ ਦੇ ਫਿਰ ਉਹ ਥੋੜ੍ਹੀ ਜਿਹੀ ਦੇਰ ਹੀ ਰੁਕੇ ਸੀ, 2 ਕੁ ਘੰਟੇ। ਫਿਰ ਉਹਨਾਂ ਦੇ ਗਿਆਂ ਤੋਂ ਬਾਅਦ ਸ਼ਾਮ ਨੂੰ ਫਿਰ ਆਈ ਆਪਣੀ ਗੋਹਾ ਚੱਕਣ ਦੀ ਵਾਰੀ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਨਾ ਠੰਡ ਜ਼ਿਆਦਾ ਏ, ਉਹਦੇ ਕਰਕੇ ਅੰਦਰ ਹੀ ਰਹਿੰਦੇ ਨੇ ਡੰਗਰ। ਸਾਰੀ ਦਿਹਾੜੀ ਪਸ਼ੂਆਂ ਨੂੰ ਅੰਦਰ ਹੀ ਰੱਖਣਾ ਪੈਂਦਾ ਏ। ਫਿਰ ਅਸੀਂ ਕਿਹਾ ਚਲ ਸ਼ਾਮ ਨੂੰ ਇੰਨਾ ਮਤਲਬ ਵੀਡੀਓ 'ਚ ਥੋੜ੍ਹਾ ਜਿਹਾ ਜ਼ਿਆਦਾ ਹਨੇਰਾ ਲੱਗਦਾ ਏ, ਉੱਦਾਂ ਮਤਲਬ ਹੈਗਾ ਤਾਂ ਸੀ, ਮਤਲਬ ਇੰਨਾ ਜ਼ਿਆਦਾ ਨਹੀਂ ਸੀ। ਫਿਰ ਤਾਂ ਕਰਕੇ ਅਸੀਂ ਕਿਹਾ ਚਲ ਜਿਹੜਾ ਸ਼ਾਮ ਨੂੰ ਹੈਗਾ ਸੀ ਗੋਹਾ, ਅਸੀਂ ਕਿਹਾ ਚਲੋ ਇਹ ਸੁੱਟ ਦਿੰਦੇ ਹਾਂ, ਵੀ ਉਹੀ ਸਵੇਰ ਦਾ ਕੰਮ ਸੌਖਾ ਰਹਿੰਦਾ ਵੀ ਸਵੇਰ ਦਾ ਸਵੇਰੇ, ਸ਼ਾਮ ਦਾ ਸ਼ਾਮ ਨੂੰ। ਉੱਦਾਂ ਦਾ ਨਹੀਂ ਫਿਰ ਬਾਹਰ ਬੰਨੇ ਜਾਂਦੇ ਹੁੰਦੇ ਨੇ, ਹੈ ਨਾ, ਵੀ ਕੋਈ ਇੰਨਾ ਉਹ ਨਹੀਂ ਹੁੰਦਾ। ਅਸੀਂ ਲੱਗੇ ਹੋਏ ਸੀ ਗੋਹਾ ਚੱਕਣੇ ਅਤੇ ਪਾਪਾ ਸੁੱਕ ਵਿਛਾ ਕੇ ਅਸੀਂ ਕਿਹਾ ਵੀ ਚਲੋ ਉਹ ਵੀ ਆਰਾਮ ਨਾਲ ਬੈਠਣ ਵਿਚਾਰੇ। ਫਤਿਹ ਕਹਿੰਦਾ ਮੰਮਾ ਉਨਾ ਹੀ ਦੇਰ ਮੈਂ ਫੋਨ 'ਤੇ ਇਹ ਦਿਖਾਉਣਾ ਵੀ ਆਪਣੇ ਸਬਸਕ੍ਰਾਈਬਰ 179 ਨੇ, ਵੀ ਮੈਂ ਸਾਰਿਆਂ ਨੂੰ ਰਿਕੁਐਸਟ ਹੈ ਵੀ ਆਪਦੇ ਫਰੈਂਡ ਸਰਕਲ ਦੇ ਵਿੱਚ ਸਾਡੇ ਚੈਨਲ ਨੂੰ ਸ਼ੇਅਰ ਕਰੋ ਤਾਂ ਜੋ ਆਪਣੀ YouTube family ਵੱਡੀ ਹੋ ਸਕੇ। ਸੋ ਉਸ ਬੱਚੇ ਦਾ ਕਹਿਣਾ ਜ਼ਰੂਰ ਮੰਨਿਓ, ਕਿਉਂਕਿ ਤੁਹਾਡੇ ਬੱਚਿਆਂ ਵਰਗਾ ਹੀ ਹੈ। ਕਰਦੇ ਹਾਂ ਜੀ ਆਪਾਂ ਵੀਡੀਓ the and. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ, ਨਵੀਂ ਵੀਡੀਓ। Okay, bye, take care. ਠੰਡ ਤੋਂ ਬਚ ਕੇ ਰਹੋ।